ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ ਵੀਰੇ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ। ਅੱਜ ਵੀਰੇ ਆਪਾਂ ਪਹੁੰਚੇ ਪਿੰਡ ਭਗਤਾ ਭਾਈ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ ਬਾਈ। ਅੱਜ ਤੁਹਾਡੇ ਲਈ ਲੈ ਕੇ ਆਏ ਵੀਰੇ ਇੱਕ ਨਗ ਐਚ ਐਫ ਆ ਵੀਰੇ, ਬਹੁਤ ਵਧੀਆ ਵੈੜ ਆ। ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਆਪਣੀ ਵੈੜ ਦੀ ਡਿਟੇਲ ਦੱਸ ਦਿਓ ਜੀ, ਕਿਹੜੇ ਸੂਏ ਹੈ ਜੀ?
ਹੁਣ ਦੂਜੇ ਸੂਏ ਸੂਈ ਹੈ।
ਅੱਛਾ ਜੀ, ਦੂਜੇ ਸੂਏ ਸੂਈ ਹੈ ਜੀ।
ਔਰ ਹਾਂਜੀ, ਰਾਤ ਹੀ ਸੂਈ ਹੈ।
ਠੀਕ ਹੈ ਜੀ। ਤੇ
ਜੇਰ ਵਧੀਆ ਪੈ ਗਈ ਔਰ ਇਹਦਾ ਫਸਟ ਦਾ ਰਿਕਾਰਡ ਹੈ ਵੀਹ ਕਿਲੋ ਦਾ।
ਵੀਹ ਕਿੱਲੋ ਜੀ।
ਹਾਂ, ਵੀਹ ਕਿਲੋ ਫਸਟ ਨੇ ਦੁੱਧ ਪਾਇਆ।
ਠੀਕ ਹੈ।
ਐਤਕੀ ਇਹ ਪੱਚੀ ਛੱਬੀ ਲੀਟਰ ਦੁੱਧ ਹੈ ਜੀ।
ਠੀਕ ਹੋ ਜੀ।
ਔਰ ਇਹ ਬੱਚਾ ਏ ਬੀ ਐਸ ਦਾ ਹੈ।
ਠੀਕ ਹੋ ਜੀ।
ਪਤਾ ਖੁਦ ਦਾ ਇੰਜੈਕਸ਼ਨ ਲਵਾਇਆ ਵਾ।
ਠੀਕ ਹੋ ਜੀ।
ਔਰ ਬਹੁਤ ਚੰਗੀ ਹੈ, ਆਪ ਵੀ ਐਚ ਐਫ ਹੈ, ਪਿਓਰ ਹੈ।
ਤੇ ਐਚ ਐਫ ਪਿਓਰ ਆ। ਮਾੜੀ ਭਰਾ ਤੋਰ ਕੇ ਵਿਖਾ ਦਿਓ।
ਇਹ ਤੋਂ ਫਿਰ ਚਲਾ।
ਤੁਸੀਂ ਦੇਖ ਸਕਦੇ ਹੋ ਬਾਈ, ਪਿੱਠ ਪੁੜੇ ਦੀ ਬਹੁਤ ਚੰਗੀ ਆ। ਗਾਂ ਦਾ ਤੋਰਾ ਦੇਖ ਸਕਦੇ ਹੋ, ਹਵਾਨਾ ਚੈੱਕ ਕਰ ਸਕਦੇ ਹੋ ਬਾਈ। ਥੋੜ੍ਹਾ ਹਵਾਨਾ ਕਈ ਵਾਰੀ ਬਾਈ ਪਸ਼ੂ ਨਾ ਬੈਠਣ ਨਾਲ ਹੋ ਜਾਂਦਾ,
ਉਹ ਬਾਦੀ ਹੈ, ਬਾਦੀ ਹੈ, ਉਹਨਾਂ ਪਤਾ ਬੈਠਣਾ ਉਹ ਗਰੰਟੀ।
ਬੈਠਣ ਨਾਲ ਹੋ ਜਾਂਦਾ। ਬਾਕੀ ਤੁਹਾਨੂੰ ਬਾਈ ਦਾ ਅਸੀਂ ਪਰਸਨਲ ਨੰਬਰ ਦੱਸਾਂਗੇ, ਉਹ 'ਤੇ ਤੁਸੀਂ WhatsApp 'ਤੇ ਵੀਡੀਓ ਮੰਗਵਾ ਸਕਦੇ ਹੋ। ਵੀਰੇ ਕਈ ਵਾਰੀ ਪਸ਼ੂ ਬੈਠਾ ਹੁੰਦਾ ਤਾਂ ਇੱਦਾਂ ਦਿਖਦਾ ਹੁੰਦਾ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਤੁਸੀਂ ਥਣ ਬੰਨਣ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਕੁਆਲਿਟੀ ਆ। ਬਾਈ ਜੀ ਆਪਾਂ ਮੁੱਲ ਕੀ ਕਰਦੇ ਜੀ ਇਹਦਾ ਜੀ?
ਸੱਠ ਹਜ਼ਾਰ ਦੀ ਦੇ ਦਿਆਂਗੇ। ਮੁੱਲ ਤੁਹਾਨੂੰ ਪੈਂਹਠ ਕਰ ਲਓ, ਸੱਤਰ ਕਰ ਲਓ, ਪਚੱਤਰ ਕਰ ਲਓ, ਕੋਈ ਫਾਇਦਾ ਨਹੀਂ ਹੈ।
ਸੱਠ ਹਜ਼ਾਰ। ਠੀਕ ਹੋ ਜੀ।
ਜੋ ਦੇਣੀ ਹੈ ਸੱਠ ਸੱਠ ਹਜ਼ਾਰ ਰੁਪਏ ਦੀ ਦੇਣੀ ਹੈ ਆਪਾਂ।
ਸੱਠ ਹਜ਼ਾਰ। ਜੇ ਬਾਈ ਜੀ ਆਪਣੇ ਕਿਸੇ ਨੇ ਘਰ ਆਉਣਾ ਹੋਵੇ ਤਾਂ ਐਡਰੈਸ ਕੀ ਹੈ ਜੀ ਆਪਣਾ?
ਐਡਰੈਸ ਮੇਰਾ ਜ਼ਿਲ੍ਹਾ ਬਠਿੰਡਾ, ਭਗਤਾ ਭਾਈ ਕਾ, ਔਰ ਭਗਤੇ ਤੋਂ ਤਿੰਨ ਕਿਲੋਮੀਟਰ ਤੇ ਕੋਠਾ ਗੁਰਦੁਆਰਾ ਭਾਈਆਣਾ ਸਾਹਿਬ ਵਾਲੇ ਬਾਈ ਹੈ।
ਹਾਂਜੀ। ਠੀਕ ਹੋ ਜੀ।
ਕੋਠੇ ਭਾਈ ਜਾਣਾ।
ਠੀਕ ਹੈ ਜੀ।
ਔਰ ਕੋਈ ਨਹੀਂ, ਕੰਟੈਕਟ ਨੰਬਰ ਲੈ ਲਓ।
ਹਾਂਜੀ, ਨਾਮ ਕੀ ਹੈ ਜੀ ਆਪਣਾ?
ਨਾਮ ਪ੍ਰਤਾਪ ਸਿੰਘ ਸਿੱਧੂ।
ਪ੍ਰਤਾਪ ਸਿੰਘ ਸਿੱਧੂ। ਮਾੜਾ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਨੌਂ ਅੱਠ ਸੱਤ ਦੋ ਤਿੰਨ ਜ਼ੀਰੋ ਅੱਠ ਛੇ ਪੰਜ ਅੱਠ।
ਹਾਂਜੀ। ਇੱਕ ਵਾਰ ਫਿਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਤੇਈ ਜ਼ੀਰੋ ਛਿਆਸੀ ਅਠਵੰਜਾ।
ਹਾਂਜੀ, ਠੀਕ ਹੋ ਜੀ। ਅਤੇ ਜੇ ਕਿਸੇ ਵੀਰ ਨੂੰ ਇਹ ਵੈੜ ਚਾਹੀਦੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਨੂੰ ਲੰਮੇ ਸਮੇਂ ਦਾ ਤਜਰਬਾ ਹੈਗਾ ਅਤੇ Brar Cattle Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you ਬਾਈ ਜੀ।